ਗੰਗੂ ਦੀ ਔਲਾਦ ਕਹਿੰਦਾ, ਇਹਨਾਂ ਤੋਂ ਬਚੋ। ਪੰਡਤਾਂ ਦੀ ਗੱਲ ਕਰਦੇ ਹੁੰਦੇ ਆਪਾਂ ਵੀ ਇਹ ਗੰਗੂ ਦੀ ਔਲਾਦ ਨੇ, ਇਹ ਮਾੜੇ ਨੇ, ਇਹਨਾਂ ਦੀ ਨੀਤ 'ਚ ਖੋਟ ਆ। ਸਾਰੇ ਕਹਿੰਦੇ ਹੁੰਦੇ ਹੋ ਨਾ? ਨਾ, ਸਾਰੇ ਨਹੀਂ, ਸੌਰੀ, ਸਾਰੇ ਨਹੀਂ ਕਹਿੰਦੇ, ਬਹੁਤ ਟਾਵੇਂ ਟਾਵੇਂ ਬੰਦੇ ਕਹਿੰਦੇ ਨੇ। ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਬਾਈ, ਇੱਕ ਪੰਡਤ ਆਪਾਂ ਨੂੰ ਦੀਂਹਦਾ ਗਾ ਗੰਗੂ, ਜਿਹੜਾ ਸਿਰੇ ਦਾ ਗੰਦਾ ਬੰਦਾ ਤੀ, ਮਾੜਾ ਸੀ। ਬਾਕੀ ਪੰਡਤ ਕਿਉਂ ਨਹੀਂ ਦੀਂਹਦੇ ਜਿਹੜੇ ਐਡੀਆਂ ਕੁਰਬਾਨੀ ਵਾਲੇ ਨੇ? ਸ਼ਹੀਦ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਪੰਡਤ ਕਿਰਪਾ ਰਾਮ, ਜਿਹੜੇ ਬਾਅਦ ਚ ਕਿਰਪਾ ਸਿੰਘ ਬਣੇ, ਕਿਰਪਾਲ ਦਾਸ, ਕਿੰਨੇ ਪੰਡਤ ਨੇ, ਹਜ਼ਾਰਾਂ ਪੰਡਤ ਨੇ ਜਿਨ੍ਹਾਂ ਨੇ ਸਿੱਖ ਕੌਮ ਲਈ ਕੁਰਬਾਨੀਆਂ ਕੀਤੀਆਂ ਹੋਈਆਂ ਨੇਗੀਆਂ, ਜਿਨ੍ਹਾਂ ਨੇ ਆਪਣੀ ਕੌਮ ਦਾ ਨਾਮ ਉੱਚਾ ਕੀਤਾ ਹੋਇਆ। ਕਦੇ ਉਹਨਾਂ ਦੇ ਨਾਂ ਨਾਲ ਵੀ ਜੋੜ ਲਿਆ ਕਰੋ। ਪੰਡਤਾਂ ਨੂੰ ਕਹਿ ਦਿਆ ਕਰੋ ਵੀ ਆਹ ਭਾਈ ਮਤੀ ਦਾਸ ਦੀ ਔਲਾਦ ਆ, ਆਹ ਭਾਈ ਸਤੀ ਦਾਸ ਦੀ ਔਲਾਦ ਆ। ਉਹਨਾਂ ਲੋਕਾਂ ਦੇ ਜਿਹੜੇ ਯਤਨ ਨੇ, ਉਹਨਾਂ ਨੂੰ ਸਫਲ ਨਾ ਕਰੋ ਬਾਈ। ਸਾਡੇ 'ਚ ਜਿਹੜੇ ਸਾਨੂੰ ਪੰਜਾਬ ਨੂੰ ਤੋੜਨਾ ਚਾਹੁੰਦੇ ਨੇ ਧਰਮਾਂ ਦੇ ਨਾਂ ਤੇ, ਮੁਸਲਮ ਦੇ ਵਿੱਚ ਗਨੀ ਖਾਂ, ਨਬੀ ਖਾਂ, ਮੁਸਲਮ ਸੰਤ ਸਾਈਂ ਹਜ਼ਰਤ ਮੀਆਂ ਮੀਰ ਜੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਪਹਿਲੀ ਇੱਟ ਰੱਖੀ ਸੀ, ਬਾਬਾ ਫਰੀਦ ਜੀ, ਕਿੰਨੇ ਮੁਸਲਮ, ਕਿੰਨੇ ਹਿੰਦੂ, ਜਿਨ੍ਹਾਂ ਨੇ ਸਿੱਖ ਧਰਮ ਦੇ ਵਿੱਚ ਜਾਂ ਸਿੱਖ ਵੱਡੇ ਵੈਸੇ ਵੀ ਧਰਮਾਂ ਤੋਂ ਵੱਖਰੇ ਹੋ ਕੇ ਚੰਗੀਆਂ ਗੱਲਾਂ ਸਿਖਾਈਆਂ ਨੇ, ਉਹਨਾਂ ਦੇ ਪਿੱਛੇ ਕਿਉਂ ਨਹੀਂ ਜਾਂਦੇ ਅਸੀਂ? ਮੈਂ ਮੰਨਦਾ ਗੰਗੂ ਬਹੁਤ ਮਾੜਾ ਸੀਗਾ। ਮਾੜੇ ਨੂੰ ਮਾੜਾ ਰਹਿਣ ਦਿਓ, ਉਹਨੂੰ ਕਿਸੇ ਵੀ ਕੌਮ ਤੋਂ ਬਾਹਰ ਰੱਖ ਕੇ ਸਿਰਫ ਮਾੜਿਆਂ ਦੀ ਕੌਮ 'ਚ ਜੋੜੋ। ਸਿੱਖਾਂ ਦੇ ਵਿੱਚ ਵੀ ਸ਼ਾਇਦ ਕੋਈ ਨਾ ਕੋਈ ਮਾੜਾ ਹੁੰਦਾ ਹੀ ਆ, ਹਿੰਦੂਆਂ 'ਚ, ਮੁਸਲਮਾਂ 'ਚ। ਉਹ ਕੌਮ ਦਾ ਨਹੀਂ ਹੁੰਦਾ, ਕਿਸੇ ਵੀ ਕੌਮ ਦਾ ਨਹੀਂ ਹੁੰਦਾ ਬਾਈ, ਕਿਉਂਕਿ ਕੋਈ ਕੌਮ ਤੁਹਾਨੂੰ ਗਲਤ ਚੀਜ਼ ਸਿਖਾਉਂਦੀ ਨਹੀਂ, ਉਹ ਕੌਮ ਦਾ ਕਿਵੇਂ ਹੋ ਜਾਊਗਾ? ਨਾ ਤਾਂ ਭਗਵਤ ਗੀਤਾ ਦੇ ਵਿੱਚ ਗਲਤ ਸਿੱਖਿਆ ਦਿੱਤੀ ਆ, ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਨਾ ਕੁਰਾਨ ਸ਼ਰੀਫ ਦੇ ਵਿੱਚ, ਨਾ ਹੀ ਕਿਸੇ ਹੋਰ ਧਰਮ ਗ੍ਰੰਥਾਂ ਦੇ ਵਿੱਚ ਮਾੜੀ ਸਿੱਖਿਆ ਦਿੱਤੀ ਆ। ਮਾੜੇ ਤਾਂ ਲੋਕ ਨੇ, ਮਾੜੇ ਲੋਕਾਂ ਦੀ ਦਿਮਾਗ 'ਚ ਸਿੱਖਿਆ ਹੁੰਦੀ ਆ, ਉਹ ਤਾਂ ਹੁੰਦੇ ਨੇ ਬਾਈ। ਹੁਣ ਆਪਾਂ ਕਿੱਲੇ ਦੇ ਵਿੱਚ ਫਸਲ ਵੱਢ ਕੇ ਘਰੇ ਲੈ ਜਾਂਦੇ ਹਾਂ, ਪਰ ਜਿਹੜੀ ਉਹਦੇ ਵਿੱਚੋਂ ਮਾੜੀਆਂ ਚੀਜ਼ਾਂ ਨਿਕਲਦੀਆਂ ਨੇ, ਉਹਨੂੰ ਝਾੜ ਕੇ ਬਾਹਰ ਕਰ ਦਿੰਦੇ ਹਾਂ। ਤਾਂ ਇਹ ਨਹੀਂ ਹੁੰਦਾ ਵੀ ਸਾਰੀ ਕਿੱਲੇ ਦੀ ਫਸਲ ਨੂੰ ਅੱਗ ਲਾ ਦਾਂਗੇ। ਉਹੀ ਗੱਲ ਆ ਬਾਈ, ਨਾ ਲੋਕਾਂ ਉਹਨਾਂ ਸ਼ਕਤੀਆਂ ਦੀ ਤਾਕਤ ਬਣੋ ਭੁੱਲ ਭੁਲੇਖੇ ਦੇ ਵਿੱਚ ਜਿਹੜੇ ਸਾਨੂੰ ਪੰਜਾਬ ਨੂੰ ਤੋੜਨਾ ਚਾਹੁੰਦੇ ਨੇ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।